ਖੁਸ਼ੀਆਂ ਦੇ ਸਾਗਰ ਹੈ ਬਾਬਾ ਦੀਪ ਸਿੰਘ ਜੀ। ਤੁਹਾਡੀ ਜ਼ਿੰਦਗੀ ਦਾ ਕੋਈ ਦੁੱਖ ਐਡਾ ਵੱਡਾ ਨਹੀਂ ਹੈਗਾ ਜਿਹਨੂੰ ਬਾਬਾ ਜੀ ਦੂਰ ਨਾ ਕਰ ਸਕਣ। ਸੱਚੇ ਦਿਲ ਨਾਲ ਬਾਬਾ ਦੀਪ ਸਿੰਘ ਜੀ ਅੱਗੇ ਚੱਲ ਜਾਓ, ਜਿੰਨੀਆਂ ਮਰਜ਼ੀ ਤਕਲੀਫਾਂ ਹੋਣ ਜ਼ਿੰਦਗੀ 'ਚ, ਬਾਬਾ ਜੀ ਨੇ ਸਾਰੀਆਂ ਦੂਰ ਕਰ ਦੇਣੀਆਂ। ਜਿਨ੍ਹਾਂ ਨੂੰ ਭਰੋਸਾ ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਤੇ, ਉਹ ਪਿਆਰ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਤੇ ਪਰਵਾਹ ਕਰਨੀ ਛੱਡ ਦਿਓ ਬਿਲਕੁਲ ਹੀ। ਬਾਬਾ ਦੀਪ ਸਿੰਘ ਨੇ ਤੁਹਾਡੇ ਸਾਰੇ ਦੁੱਖ ਦੂਰ ਕਰ ਦੇਣੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਖੁਸ਼ੀਆਂ ਦੇ ਸਾਗਰ ਹੈ ਬਾਬਾ ਦੀਪ ਸਿੰਘ ਜੀ। ਤੁਹਾਡੀ ਜ਼ਿੰਦਗੀ ਦਾ ਕੋਈ ਦੁੱਖ ਐਡਾ ਵੱਡਾ ਨਹੀਂ ਹੈਗਾ ਜਿਹਨੂੰ ਬਾਬਾ ਜੀ ਦੂਰ ਨਾ ਕਰ ਸਕਣ। ਸੱਚੇ ਦਿਲ ਨਾਲ ਬਾਬਾ ਦੀਪ ਸਿੰਘ ਜੀ ਅੱਗੇ ਚੱਲ ਜਾਓ, ਜਿੰਨੀਆਂ ਮਰਜ਼ੀ ਤਕਲੀਫਾਂ ਹੋਣ ਜ਼ਿੰਦਗੀ 'ਚ, ਬਾਬਾ ਜੀ ਨੇ ਸਾਰੀਆਂ ਦੂਰ ਕਰ ਦੇਣੀਆਂ। ਜਿਨ੍ਹਾਂ ਨੂੰ ਭਰੋਸਾ ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਤੇ, ਉਹ ਪਿਆਰ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਤੇ ਪਰਵਾਹ ਕਰਨੀ ਛੱਡ ਦਿਓ ਬਿਲਕੁਲ ਹੀ। ਬਾਬਾ ਦੀਪ ਸਿੰਘ ਨੇ ਤੁਹਾਡੇ ਸਾਰੇ ਦੁੱਖ ਦੂਰ ਕਰ ਦੇਣੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ।